ਚਾਹੀਦੀ ਹੈ, ਤਾਂ ਹੀ ਪਰਮਾਤਮਾ ਗੱਲ ਸੁਣਦਾ। ਜੇ ਦਸ ਵਾਰੀ ਆਪਣੇ ਇਸ਼ਟ ਦਾ ਜੈ ਘੋਸ਼ ਲਾਣਾ ਪਵੇ ਤੇ ਇਹ ਨਹੀਂ ਕਿ ਪਹਿਲੀ ਵਾਰ ਪੂਰਾ ਜੋਸ਼ ਤੇ ਦੂਜੀ ਵਾਰ ਢਿੱਲੇ ਪੈ ਜਾਈਏ। ਐਸਾ ਨਹੀਂ ਨਾ ਹੋਣਾ ਚਾਹੀਦਾ। ਜੈਕਾਰਾ ਵੀਰ ਬਜਰੰਗੀ, ਭਾਰਤ ਮਾਤਾ ਕੀ ਵੰਦੇ। ਜਿਹੜੇ ਸਾਥੀ ਮੈਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਕਿ ਭਾਰਤ ਮਾਤਾ ਦੀ ਜੈ ਤਾਂ ਕਰਨੀ ਪੈਣੀ ਹੈ, ਕਿਉਂਕਿ ਜੇ ਉਹਦੀ ਜੈ ਨਹੀਂ ਕਰਾਂਗੇ ਤੇ ਇੰਨੇ ਵੱਡੇ ਦਰਬਾਰ ਨਹੀਂ ਲੱਗਣਗੇ। ਪਾਕਿਸਤਾਨ ਦੇ ਵਿੱਚ ਉੱਨੀ ਸੌ ਸੰਤਾਲੀ ਚ ਸਤਾਈ ਪਰਸੈਂਟ ਹਿੰਦੂ ਸਿੱਖ ਰਹਿ ਗਏ ਸੀ। ਉੱਥੇ ਭਾਰਤ ਮਾਤਾ ਦੀ ਜੈ ਨਹੀਂ ਬੋਲਿਆ ਜਾਂਦਾ। ਅੱਜ ਇੱਕ ਪਰਸੈਂਟ ਤੋਂ ਵੀ ਘੱਟ ਨੇ। ਸੋ ਜਿੰਨੀ ਵਾਰ ਆਪਣੇ ਇਸ਼ਟ ਅੱਗੇ ਮੱਥਾ ਟੇਕੀਏ, ਮੈਂ ਇੱਕੋ ਗੱਲ ਕਹਿਣਾ, ਇਸ ਮੰਚ ਤੇ ਆ ਕੇ ਕਿਤੇ ਵੀ ਕੋਈ ਕਥਾ ਚੱਲਦੀ ਹੋਵੇ, ਇੱਕੋ ਗੱਲ ਕਹਿਣਾ, ਸਾਡਾ ਦੇਸ਼ ਤਾਕਤਵਰ ਹੋਏਗਾ ਤੇ ਧਰਮ ਵੀ ਤਾਕਤਵਰ ਹੋਏਗਾ। ਬਿਨਾ ਧਰਮ ਨਾ ਰਾਜ ਚਲੇ ਹੈ, ਬਿਨਾ ਰਾਜ ਸਭ ਦਲੇ ਮਲੇ ਹੈ। ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ, ਧਰਮ ਪ੍ਰਿਯ ਪ੍ਰਧਾਨ ਮੰਤਰੀ, ਧਰਮ ਚ ਆਸਥਾ ਰੱਖਣ ਵਾਲੇ ਪ੍ਰਧਾਨ ਮੰਤਰੀ, ਜਿਸ ਦਿਨ ਪ੍ਰਧਾਨ ਮੰਤਰੀ ਬਣੇ ਉਸ ਦਿਨ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਿਆ ਔਰ ਸਾਢੇ ਪੰਜ ਸੌ ਸਾਲ ਬਾਅਦ ਭਗਵਾਨ ਰਾਮ ਦੇ ਜਨਮ ਸਥਾਨ ਤੇ ਭਵਯ ਰਾਮ ਮੰਦਿਰ ਵੀ ਬਣਿਆ। ਭਾਗਵਤ ਕਥਾ ਚੱਲ ਰਹੀ ਹੈ, ਮੈਂ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਆਚਾਰਿਆ ਜੀ ਲਈ। ਮਾਂ ਸਰਸਵਤੀ ਇਹਨਾਂ ਦੇ ਕੰਠ ਵਿੱਚ ਆ ਕੇ ਬਹਿ ਜਾਂਦੀ ਹੈ ਜਦੋਂ ਬੋਲਣਾ ਸ਼ੁਰੂ ਕਰਦੇ ਨੇ, ਔਰ ਲਗਾਤਾਰ ਸਨਾਤਨ ਦਾ ਪ੍ਰਚਾਰ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਤਾਂ ਕਿ ਇਹ ਸਨਾਤਨ ਨੂੰ ਹੋਰ ਤਾਕਤਵਰ ਕਰ ਸਕਣ। ਜੇ ਸਨਾਤਨ ਤਾਕਤਵਰ ਹੋਏਗਾ ਤੇ ਸਾਡੇ ਬੱਚੇ ਚੰਗੇ ਕੰਮਾਂ 'ਚ ਲੱਗੇ ਰਹਿਣਗੇ, ਨਸ਼ਿਆਂ 'ਚ ਨਹੀਂ ਫਸਣਗੇ, ਚੰਗੇ ਰਾਹ ਤੇ ਰਹਿਣਗੇ।